ਕੀ ਤੁਸੀਂ ਵੀ ਦੋਸਤੋ ਬਾਜ਼ਾਰ ਦੀ ਮਹਿੰਗੀ ਫੀਡ ਆਪਣੇ ਮੁਰਗੇ ਮੁਰਗੀਆਂ ਨੂੰ ਪਾ ਕੇ ਅੱਕ ਚੁੱਕੇ ਹੋ ਤੇ ਤੁਹਾਨੂੰ ਜ਼ਿਆਦਾ ਖਰਚਾ ਲੱਗਦਾ ਗਾ ਬਾਜ਼ਾਰ ਚੋਂ ਫੀਡ ਲਿਆਉਣ ਦਾ? ਤਾਂ ਫਿਰ ਅੱਜ ਆਪਾਂ ਤੁਹਾਡੇ ਲਈ ਘਰੇਲੂ ਬਹੁਤ ਹੀ ਘੱਟ ਬਜਟ 'ਚ, ਬਹੁਤ ਘੱਟ ਰੇਟ ਤੇ ਫੀਡ ਤਿਆਰ ਕਰਨ ਦਾ ਇੱਕ ਫਾਰਮੂਲਾ ਇਸ ਵੀਡੀਓ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿਹਦੇ 'ਚ ਉਹ ਸਾਰੀਆਂ ਆਈਟਮਾਂ ਹੋਣਗੀਆਂ ਜਿਹਦੇ ਨਾਲ ਆਪਣੀਆਂ ਮੁਰਗੀਆਂ ਡੇਲੀ ਆਂਡੇ ਦੇਣਗੀਆਂ ਤੇ ਵਧੀਆ ਗਰੋਥ ਕਰਨਗੀਆਂ। ਕਿਉਂਕਿ ਦੋਸਤੋ ਹੁਣ ਸਰਦੀਆਂ ਦੀ ਸਟਾਰਟਿੰਗ ਹੋ ਚੁੱਕੀ ਹੈਗੀ, ਆਂਡੇ ਦੀ ਪੈਦਾਵਾਰ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ, ਤਾਂ ਕਰਕੇ ਉਹਦੇ ਲਈ ਇੱਕ ਚੰਗੀ ਫੀਡ ਹੋਣੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਤਾਂਹੀਓ ਆਪਣੀਆਂ ਜਿਹੜੀਆਂ ਮੁਰਗੀਆਂ ਨੇ ਉਹ ਚੰਗੇ ਆਂਡੇ ਦੇਣਗੀਆਂ। ਸੋ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਜਿਹੜਾ ਫੀਡ ਦਾ ਖਰਚਾ ਕਾਫੀ ਜ਼ਿਆਦਾ ਹੋ ਜਾਂਦਾ ਜਿਹੜੀ ਆਪਾਂ ਮੁੱਲ ਦੀ ਬਾਜ਼ਾਰੂ ਫੀਡ ਲੈ ਕੇ ਆਉਂਦੇ ਆ। ਸੋ ਇਸ ਲਈ ਆਪਾਂ ਘਰੇਲੂ ਫੀਡ ਕਿਵੇਂ ਤਿਆਰ ਕਰਨੀ ਆ, ਉਹਦੇ ਲਈ ਆਪਾਂ ਇੱਕ ਜਿਹੜਾ ਫਾਰਮੂਲਾ, ਘਰੇਲੂ ਫਾਰਮੂਲਾ, ਜਿਹੜੀਆਂ ਤੁਹਾਡੇ ਕੋਲ ਘਰੇ ਆਈਟਮਾਂ ਹੁੰਦੀਆਂ ਨੇ ਸਾਰੀਆਂ, ਉਹ 'ਚ ਕੋਈ ਵੀ ਜ਼ਿਆਦਾ ਮਹਿੰਗੀ ਆਈਟਮ ਨਹੀਂ, ਉਹਨਾਂ ਦਾ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਤੇ ਉਹ ਆਪਾਂ ਤੁਹਾਨੂੰ ਪ੍ਰੋਪਰ ਫਾਰਮੂਲਾ ਦੱਸਣ ਜਾ ਰਹੇ ਹਾਂ ਜਿਹਦੇ ਨਾਲ ਤੁਸੀਂ ਘਰੀ ਫੀਡ ਤਿਆਰ ਕਰ ਸਕਦੇ ਹੋਗੇ। ਜਦੋਂ ਤੁਸੀਂ ਘਰੇ ਫੀਡ ਤਿਆਰ ਕਰ ਲਈ, ਉਹ ਤੁਸੀਂ ਜੇਕਰ ਮੁਰਗੀਆਂ ਨੂੰ ਪਾਓਗੇ ਤਾਂ ਮੁਰਗੀਆਂ ਚੰਗੀ ਗਰੋਥ ਵੀ ਕਰਨਗੀਆਂ ਤੇ ਦੂਸਰਾ ਆਂਡੇ ਵੀ ਡੇਲੀ ਦੇਣਗੀਆਂ। ਸੋ ਆਪਾਂ ਇਹ ਫਾਰਮੂਲਾ ਤੁਹਾਡੇ ਨਾਲ ਆਪਾਂ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਸੋ ਵੀਡੀਓ ਦੇ ਅੰਤ ਤੱਕ ਦੋਸਤੋ ਜਰੂਰ ਬਣੇ ਰਹੋ, ਕਿਉਂਕਿ ਕੱਲੀ ਕੱਲੀ ਆਈਟਮ ਤੁਹਾਨੂੰ ਆਪਾਂ ਦੱਸਾਂਗੇ ਕਿੰਨੀ ਪਾਉਣੀ ਆ, ਕਿੰਨੀ ਕੁਆਂਟੀਟੀ ਪਾਉਣੀ ਆ ਤੇ ਉਹ ਚੀਜ਼ ਦਾ ਕੀ ਕੀ ਫਾਇਦੇ ਨੇਗੇ। ਸੋ ਆਪਾਂ ਤੁਹਾਨੂੰ ਦੱਸਾਂਗੇ ਤੇ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ ਤੇ ਕੱਲੀ ਕੱਲੀ ਆਈਟਮ ਚਾਹੇ ਕਾਪੀ ਪੈਨ ਚੱਕ ਕੇ ਨੋਟ ਕਰ ਲਿਓ। ਸੋ ਤੁਸੀਂ ਘਰੇ ਹੀ ਫੀਡ ਤਿਆਰ ਕਰ ਸਕਦੇ ਹੋ। ਇਹਦੇ ਨਾਲ ਫਾਇਦਾ ਕੀ ਹੋਊ ਦੋਸਤੋ? ਇਹਦੇ ਨਾਲ ਫਾਇਦਾ ਇਹ ਹੋਊਗਾ ਕਿ ਤੁਹਾਡਾ ਜਿਹੜਾ ਫੀਡ ਦੀਆਂ ਬੋਰੀਆਂ ਆਉਂਦੀਆਂ ਨੇਗੀਆਂ, ਉਹਦਾ ਖਰਚਾ ਬਹੁਤ ਜ਼ਿਆਦਾ ਘੱਟ ਜਾਊਗਾ। ਜਿਹੜੀ ਆਪਾਂ ਬਾਜ਼ਾਰੂ ਫੀਡ ਲੈ ਕੇ ਆਉਣੇ ਆ, ਉਹ ਕਾਫੀ ਜ਼ਿਆਦਾ ਮਹਿੰਗੀ ਹੁੰਦੀ ਹੈਗੀ, ਕਈ ਵੀਰ ਅਫੋਰਡ ਨਹੀਂ ਕਰ ਸਕਦੇ। ਇਸ ਤਰੀਕੇ ਨਾਲ ਆਪਾਂ ਬਹੁਤ ਸਸਤੀ ਫੀਡ ਤਿਆਰ ਕਰ ਸਕਦੇ ਹਾਂ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ ਦੋਸਤੋ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇਕਰ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਆਪਣੀਆਂ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਣੀ ਆ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਸੋ ਜਿਸ ਤਰ੍ਹਾਂ ਇਹ ਫਾਰਮੂਲਾ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ। ਸੋ ਆਜੋ ਆਪਾਂ ਦੋਸਤੋ ਅੱਜ ਦੀ ਵੀਡੀਓ 'ਚ ਜਿਹੜਾ ਫਾਰਮੂਲਾ ਦੱਸਣ ਜਾ ਰਹੇ ਹਾਂ ਫੀਡ ਬਣਾਉਣ ਦਾ, ਉਹ ਸੌ ਕਿਲੋ ਫੀਡ ਤਿਆਰ ਹੋਊਗੀ, ਜਿੰਨੀ ਆਪਾਂ ਕੁਆਂਟੀਟੀ ਹਰ ਇੱਕ ਚੀਜ਼ ਦੀ ਦੱਸਾਂਗੇ ਟੋਟਲ ਮਿਲਾ ਕੇ। ਸੋ ਜੇਕਰ ਤੁਸੀਂ ਸੌ ਕਿਲੋ ਫੀਡ ਤਿਆਰ ਕਰਨੀ ਹੈ ਤਾਂ ਤੁਸੀਂ ਕਰੈਕਟ ਜਿੰਨੀ ਜਿੰਨੀ ਆਪਾਂ ਆਈਟਮ ਕਹਾਂਗੇ ਤੁਸੀਂ ਉਨੀ ਉਨੀ ਪਾਉਂਦੇ ਜਾਣਾਗਾ ਤੇ ਤੁਹਾਡੇ ਕੋਲ ਸੌ ਕਿਲੋ ਫੀਡ ਤਿਆਰ ਹੋ ਜੂਗੀ। ਤੇ ਹੁਣ ਆਪਾਂ ਸਾਰੀਆਂ ਆਈਟਮਾਂ ਸੀਰੀਅਲ ਵਾਈਜ਼ ਕਰਕੇ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਕੀ ਕਰਨਾ, ਪਹਿਲਾਂ ਲੈਣੀ ਆ ਤੁਸੀਂ ਮੱਕੀ। ਮੱਕੀ ਲੈਣੀ ਆ ਦੋਸਤੋ ਪਚਵੰਜਾ ਕਿਲੋ।
ਹੁਣ ਗੱਲ ਇਹ ਆ ਗਈ, ਹੁਣ ਆਪਾਂ ਨਾਲ ਨਾਲ ਡਿਸਕਸ ਇਹ ਵੀ ਕਰਦੇ ਜਾਣਾ ਕਿ ਤੁਸੀਂ ਨੇ ਕਿਹੜੀ ਮੱਕੀ ਲੈਣੀ ਆ। ਬਿਲਕੁਲ ਟੌਪ ਕੁਆਲਿਟੀ ਦੀ ਨਹੀਂ ਤੁਸੀਂ ਮੱਕੀ ਲੈਣੀ, ਕਿਉਂਕਿ ਜਿਹੜੀ ਇਹਨਾਂ ਦਾ ਫੀਡ ਦਾ ਖਰਚਾ ਤਾਈਓ ਘਟੂਗਾ ਜੇ ਆਪਾਂ ਜਿਹੜੀ ਚੀਜ਼ਾਂ ਨੇ ਉਹ ਮੀਡੀਅਮ ਕਲਾਸ ਦੀਆਂ ਲਵਾਂਗੇ। ਇਹ ਆਪਾਂ ਮੁਰਗਿਆਂ ਨੂੰ ਖਵਾਉਣੇ, ਕਿਉਂਕਿ ਇਹ ਵੇਸਟੇਜ ਵੀ ਖਾ ਲੈਂਦੀਆਂ ਨੇ, ਆਪਣੇ ਘਰ ਦੀਆਂ ਸਬਜ਼ੀਆਂ ਵੀ ਖਾ ਲੈਂਦੀਆਂ ਨੇ, ਤਾਂ ਕਰਕੇ ਇਹਨਾਂ ਨੂੰ ਕੋਈ ਦਿੱਕਤ ਨਹੀਂ, ਖਰਾਬ ਨਾ ਹੋਵੇ, ਪਰ ਜ਼ਿਆਦਾ ਟੌਪ ਦੀ ਮੱਕੀ ਨਾ ਹੋਵੇ ਜਿਹੜੀ ਜ਼ਿਆਦਾ ਮਹਿੰਗੀ ਹੁੰਦੀ ਆ। ਤੁਸੀਂ ਕਹਿ ਕੇ ਤੁਸੀਂ ਚੱਕੀ ਤੋਂ ਜਾਂ ਕਿਤੋਂ ਵੀ ਮੱਕੀ ਲੈਣੀ ਹੈ, ਕਿਸੇ ਕਿਸਾਨ ਵੀਰ ਤੋਂ ਲੈਣੀ ਆ, ਤਾਂ ਤੁਸੀਂ ਪਚਵੰਜਾ ਕਿਲੋ ਮੱਕੀ ਲੈਣੀ ਆ, ਉਹਨੂੰ ਕਹਿ ਦੇਣਾ ਕਿ ਅਸੀਂ ਮੁਰਗੀਆਂ ਵਾਸਤੇ ਫੀਡ ਬਣਾਉਣੀ ਆ। ਤੇ ਸਭ ਤੋਂ ਪਹਿਲਾਂ ਦੋਸਤੋ ਪਚਵੰਜਾ ਕਿਲੋ ਮੱਕੀ ਹੋ ਗਈ। ਉਸ ਤੋਂ ਬਾਅਦ ਡੀ ਓ ਸੀ ਸੋਇਆਬੀਨ ਆਉਂਦਾ ਦੋਸਤੋ, ਉਹ ਪਾਉਣਾ ਤੁਸੀਂ ਨੇ ਇਹ 'ਚ ਦਸ ਕਿਲੋ, ਦਸ ਕਿਲੋ ਉਹ ਪਾਉਣਾ। ਉਸ ਤੋਂ ਬਾਅਦ ਜਿਹੜਾ ਬਾਜਰਾ ਲੈਣਾ ਦੋਸਤੋ ਤੁਸੀਂ ਨੇ ਦਸ ਕਿਲੋ ਬਾਜਰਾ ਲੈਣਾ। ਬਾਜਰਾ ਜਿਹੜਾ ਸਰਦੀਆਂ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ, ਸੋ ਇਹ ਫੀਡ ਜ਼ਿਆਦਾਤਰ ਸਰਦੀਆਂ 'ਚ ਹੀ ਯੂਜ਼ ਕਰਨੀ ਹੈ ਤੁਸੀਂ ਨੇ, ਜਿਹੜਾ ਮੌਸਮ ਹੁਣ ਚੱਲ ਰਿਹਾ ਹੈਗਾ। ਜਿਹੜਾ ਬਾਜਰਾ ਦੋਸਤੋ ਤੁਸੀਂ ਨੇ ਲੈਣਾ ਦਸ ਕਿਲੋ ਤੇ ਕਣਕ ਲੈਣੀ ਆ ਸੱਤ ਕਿਲੋ। ਕਣਕ ਜਿਹੜੀ ਤੁਸੀਂ ਨੇ ਲੈਣੀ ਆ ਦੋਸਤੋ, ਜੇਕਰ ਤੁਹਾਨੂੰ ਟੁੱਟ ਇਹਦੀ ਕਣਕ ਦੀ ਸਸਤੀ ਮਿਲਦੀ ਆ, ਟੁੱਟ ਕਹਿਣ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ ਸਾਰੇ ਹੀ, ਮਤਲਬ ਕਿ ਕਿਣਕੀ ਹੁੰਦੀ ਹੈ ਜਿਹੜੀ ਛੋਟੀ ਛੋਟੀ ਕਣਕ ਦੇ ਦੋ ਤਿੰਨ ਟੁਕੜੇ ਹੋਏ ਹੁੰਦੇ ਨੇ, ਉਹਨੂੰ ਆਪਾਂ ਕਣਕ ਦੀ ਟੁੱਟ ਕਹਿੰਦੇ ਹੈਗੇ। ਜੇ ਤੁਹਾਨੂੰ ਕਣਕ ਦੀ ਟੁੱਟ ਮਿਲਦੀ ਆ ਤਾਂ ਉਦੋਂ ਵੀ ਵਧੀਆ ਰੇਟ 'ਚ ਸਸਤੀ ਹੋਊਗੀ ਤੇ ਤੁਹਾਡੀ ਫੀਡ ਹੋਰ ਵੀ ਸਸਤੀ ਤਿਆਰ ਹੋ ਜੂਗੀ। ਸੋ ਕਣਕ ਲੈਣੀ ਹੈ ਤੁਸੀਂ ਨੇ ਸੱਤ ਕਿਲੋ, ਇਹ ਜੇ ਤੁਹਾਨੂੰ ਟੁੱਟ ਮਿਲਦੀ ਹੈ ਟੁੱਟ ਲੈ ਲਓ, ਜਿਸ ਤਰ੍ਹਾਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ। ਉਸ ਤੋਂ ਬਾਅਦ ਦੋਸਤੋ ਤੁਸੀਂ ਲੈਣੀ ਆ ਚੌਲਾਂ ਦੀ ਕਿਣਕੀ। ਹੁਣ ਜਿਸ ਤਰ੍ਹਾਂ ਪੰਜਾਬ ਦੀ ਗੱਲ ਕਰੀਏ ਤਾਂ ਚੌਲਾਂ ਦਾ ਸੀਜ਼ਨ ਚੱਲ ਰਿਹਾ ਹੈਗਾ। ਚੌਲਾਂ ਦਾ ਸੀਜ਼ਨ ਚੱਲਣ ਕਾਰਨ ਜਿਹੜੀ ਕਿਣਕੀ ਬਹੁਤ ਜ਼ਿਆਦਾ ਸਸਤੇ ਰੇਟ 'ਤੇ ਮਿਲ ਰਹੀ ਹੈਗੀ। ਸੋ ਤੁਸੀਂ ਹੁਣ ਕਿਣਕੀ ਜਿਹੜੀ ਚੌਲਾਂ ਦੀ ਲੈਣੀ ਉਹ ਦਸ ਕਿਲੋ ਲੈਣੀ ਹੈਗੀ। ਕਿਣਕੀ ਤੁਸੀਂ ਮੰਡੀ 'ਚ ਜਾ ਸਕਦੇ ਹੋਗੇ, ਮੰਡੀ 'ਚ ਜਾ ਕੇ ਦੋਸਤੋ ਤੁਸੀਂ ਚੌਲਾਂ ਦੀ ਕਿਣਕੀ ਲਿਆ ਸਕਦੇ ਹੋ, ਬਹੁਤ ਜ਼ਿਆਦਾ ਸਸਤੇ ਰੇਟ 'ਤੇ ਪੈ ਜੂਗੀ। ਜਿਹੜੀ ਤੁਸੀਂ ਫੀਡ 'ਚ ਯੂਜ਼ ਕਰਨੀ ਆ ਉਹ ਤਾਂ ਦਸ ਕਿਲੋ ਆ, ਵੈਸੇ ਤੁਸੀਂ ਵੀਹ ਕਿਲੋ, ਤੀਹ ਕਿਲੋ, ਪੰਜਾਹ ਕਿਲੋ ਜਿਸ ਹਿਸਾਬ ਦੇ ਤੁਹਾਡੇ ਜਿੰਨੇ ਕੁ ਜਾਨਵਰ ਨੇ ਉਨੇ ਕੁ ਤੁਸੀਂ ਜਿਹੜੀ ਚੌਲਾਂ ਦੀ ਕਿਣਕੀ ਸਟੋਰ ਕਰ ਸਕਦੇ ਹੋ, ਕਿਉਂਕਿ ਇਹ ਅੱਗੇ ਵੀ ਜਾ ਕੇ ਕੰਮ ਆਉਂਦੀ ਆ। ਸੋ ਇਹ ਬਹੁਤ ਵਧੀਆ ਚੀਜ਼ ਆ। ਜਿਹੜੇ ਆਪਾਂ ਚੌਲ ਲੈਂਦੇ ਆ ਉਹ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਨੇ, ਪਰ ਇਹ ਕਿਣਕੀ ਕਾਫੀ ਜ਼ਿਆਦਾ ਆਪਾਂ ਨੂੰ ਸਸਤੀ ਮਿਲ ਜਾਂਦੀ ਆ। ਸੋ ਚੌਲਾਂ ਦੀ ਕਿਣਕੀ ਪਾਉਣੀ ਹੈ ਤੁਸੀਂ ਨੇ ਦਸ ਕੇ ਜੀ, ਭਾਵ ਦਸ ਕਿਲੋ। ਇੱਕ ਆਉਂਦੀ ਹੈ ਦੋਸਤੋ ਡਰਾਈ ਫਿਸ਼, ਉਹਨੂੰ ਫਿਸ਼ ਪਾਊਡਰ ਵੀ ਕਹਿੰਦੇ ਨੇ, ਡਰਾਈ ਫਿਸ਼ ਵੀ ਕਹਿੰਦੇ ਨੇਗੇ। ਉਹ ਤੁਸੀਂ ਪਾਉਣੀ ਆ ਪੰਜ ਸੌ ਗ੍ਰਾਮ, ਕਹਿਣ ਤੋਂ ਭਾਵ ਅੱਧਾ ਕਿਲੋ, ਅੱਧਾ ਕਿਲੋ ਤੁਸੀਂ ਡਰਾਈ ਫਿਸ਼ ਪਾਉਣੀ ਹੈਗੀ। ਬਹੁਤ ਸਾਰੇ ਵੀਰ ਮੈਸੇਜ ਕਰਦੇ ਨੇ ਕਿ ਡਰਾਈ ਫਿਸ਼ ਸਾਨੂੰ ਕਿੱਥੋਂ ਮਿਲੂ। ਬਾਈ ਜੀ, ਜਿੱਥੋਂ ਆਪਾਂ ਨੂੰ ਦੇਸੀ 'ਚ ਜਿਸ ਤਰ੍ਹਾਂ ਕੋਈ ਦੇਸੀ ਦਵਾਈਆਂ ਬਣਾਉਣੇ ਆ ਉੱਥੋਂ ਸਮਾਨ ਮਿਲਦਾ ਹੁੰਦਾ ਗਾ, ਉੱਥੋਂ ਤੁਸੀਂ ਜੇ ਲਿਜਾ ਜਾ ਕੇ ਲੈ ਸਕਦੇ ਹੋਗੇ ਜਿੱਥੇ ਦੇਸੀ ਦਵਾਈਆਂ ਦਾ ਸਮਾਨ ਮਿਲਦਾ। ਜਾਂ ਤੁਸੀਂ ਆਪਣੇ ਨੇੜੇ ਲੱਗਦੇ ਵੱਡੇ ਸ਼ਹਿਰ ਤੋਂ ਵੀ ਤੁਸੀਂ ਇਹ ਚੀਜ਼ ਮੰਗਵਾ ਸਕਦੇ ਹੋ। ਡਰਾਈ ਫਿਸ਼ ਲੈਣੀ ਹੈ ਤੁਸੀਂ ਨੇ ਪੰਜ ਸੌ ਗ੍ਰਾਮ, ਭਾਵ ਅੱਧਾ ਕਿਲੋ। ਸੋ ਨਮਕ ਤੁਸੀਂ ਨੇ ਲੈਣਾ ਇੱਕ ਕੇਜੀ। ਜਿਹੜਾ ਨਮਕ ਤੁਸੀਂ ਨੇ ਦੋਸਤੋ ਇੱਕ ਕੇਜੀ ਪਾਉਣਾਗਾ, ਨਮਕ ਦਾ ਇੱਕ ਇਹ ਕਾਰਨ ਆ ਪਾਉਣ ਦਾ, ਕਿਉਂਕਿ ਜਿਹੜਾ ਨਮਕ ਨਾਲ ਇਹਨਾਂ ਦੇ ਫੀਡ ਹਾਜ਼ਮ ਹੋ ਜੂਗੀ। ਨਮਕ ਪਾਉਣ ਨਾਲ ਜਿਹੜੀ ਫੀਡ ਇਹ ਪ੍ਰੋਪਰ ਹਾਜ਼ਮ ਹੋ ਜਾਂਦੀ ਹੈਗੀ, ਤਾਂ ਕਰਕੇ ਤੁਸੀਂ ਨਮਕ ਇੱਕ ਕਿਲੋ ਹੀ ਪਾਉਣਾਗਾ, ਜ਼ਿਆਦਾ ਜਾਂ ਘੱਟ ਨਹੀਂ ਕਰਨਾ, ਕਿਉਂਕਿ ਜੇ ਜ਼ਿਆਦਾ ਕਰਾਂਗੇ ਤਾਂ ਇਹਨਾਂ ਨੂੰ ਜਿਹੜਾ ਨਮਕ ਦਾ ਕਾਫੀ ਜ਼ਿਆਦਾ ਟੇਸਟ ਫੀਡ 'ਚ ਆਉਣ ਲੱਗ ਜਾਂਦਾ ਗਾ। ਤਾਂ ਕਰਕੇ ਜੇ ਘੱਟ ਕਰਾਂਗੇ ਤਾਂ ਇਹਨਾਂ ਨੂੰ ਦਿੱਕਤ ਆਊ, ਫੀਡ ਪ੍ਰੋਪਰ ਹਾਜ਼ਮ ਨਹੀਂ ਹੋਣੀ। ਸੋ ਇੱਕ ਕਿਲੋ ਤੁਸੀਂ ਨੇ ਕਾਲਾ ਨਮਕ ਪਾਉਣਾ ਗਾ, ਜਿਹੜਾ ਪੀਸਿਆ ਹੋਇਆ ਹੁੰਦਾ ਗਾ। ਉਸ ਤੋਂ ਬਾਅਦ ਦੋਸਤੋ ਤੁਸੀਂ ਨੇ ਪਾਉਣਾ ਸੋਇਆਬੀਨ ਬੜੀਆਂ ਦਾ ਚੂਰਾ। ਜਿਹੜੀਆਂ ਆਪਾਂ ਆਮ ਘਰਾਂ 'ਚ ਸਬਜ਼ੀ ਬਣਾਉਣੇ ਆ, ਦਾਲਾਂ ਬਣਾਉਣੇ, ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਨੇ, ਉਹਨਾਂ ਦਾ ਤੁਸੀਂ ਨੇ ਚੂਰਾ ਲੈਣਾ ਗਾ। ਚੂਰਾ ਮਤਲਬ ਕਿ ਕਹਿਣ ਤੋਂ ਭਾਵ ਜਿਵੇਂ ਇੱਕ ਬੜੀ ਦੇ ਤਿੰਨ ਚਾਰ ਟੁਕੜੇ ਹੁੰਦੇ ਨੇ, ਚੂਰਾ ਮਿਲ ਜਾਂਦਾ ਬਾਜ਼ਾਰ 'ਚੋਂ ਬਹੁਤ ਘੱਟ ਰੇਟ 'ਤੇ। ਜਿਹੜੀਆਂ ਬੜੀਆਂ ਤਾਂ ਹੁੰਦੀਆਂ ਨੇ ਮਹਿੰਗੀਆਂ, ਪਰ ਤੁਸੀਂ ਜਿਹੜਾ ਬੜੀਆਂ ਦਾ ਚੂਰਾ ਲੈਣਾ ਦੋ ਕਿੱਲੋ, ਬਹੁਤ ਹੀ ਤੁਹਾਨੂੰ ਘੱਟ ਰੇਟ 'ਤੇ ਮਿਲ ਜੂਗਾ। ਅਤੇ ਇਹ ਹੋ ਗਈਆਂ ਦੋਸਤੋ ਤਕਰੀਬਨ ਦੋ, ਚਾਰ, ਛੇ, ਅੱਠ ਆਈਟਮਾਂ ਹੋ ਗਈਆਂ ਦੋਸਤੋ। ਅੱਠੇ ਆਈਟਮਾਂ ਤੁਸੀਂ ਇਹ ਨੋਟ ਕਰ ਲਓ। ਇਹਨਾਂ ਨੂੰ ਹੁਣ ਤੁਸੀਂ ਦੋਸਤੋ ਪਿਹਾ ਲੈਣਾ। ਪਿਹਾ ਲੈਣ ਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਤੁਹਾਡੇ ਜਾਨਵਰ ਨੇ, ਹੁਣ ਇਹ ਸਰਦੀਆਂ ਲਈ ਫੀਡ ਆ ਗਈ, ਤਕਰੀਬਨ ਸਾਰਿਆਂ ਦੀਆਂ ਮੁਰਗੀਆਂ ਚਾਰ ਪੰਜ ਮਹੀਨਿਆਂ ਤੋਂ ਉੱਪਰ ਨੇਗੀਆਂ। ਸੋ ਤੁਸੀਂ ਉਸ ਹਿਸਾਬ ਨਾਲ ਇਹਨੂੰ ਦਲਾ ਲੈਣਾ। ਦਲਾ ਲੈਣ ਤੋਂ ਕਹਿਣ ਤੋਂ ਭਾਵ ਛੋਟਾ ਛੋਟਾ ਬਰੀਕ ਉਸ ਹਿਸਾਬ ਨਾਲ ਕਰਾ ਲੈਣਾ ਜਿਸ ਹਿਸਾਬ ਨਾਲ ਤੁਹਾਡੇ ਜਿੱਡੇ ਜਿੱਡੇ ਕੁ ਜਾਨਵਰ ਨੇ, ਜਿੰਨਾ ਕੁ ਉਹ ਪ੍ਰੋਪਰ ਖਾ ਸਕਣ। ਇਹਦਾ ਤੁਸੀਂ ਨੇ ਪ੍ਰੋਪਰ ਪਾਊਡਰ ਨਹੀਂ ਬਣਾਉਣਾ। ਇੱਕ ਗੱਲ ਦਾ ਧਿਆਨ ਰੱਖਣਾ ਦੋਸਤੋ, ਪਾਊਡਰ ਇਹਦਾ ਨਹੀਂ ਬਣਾਉਣਾ, ਇਹ ਪਾਊਡਰ ਨਹੀਂ ਖਾਂਦੀਆਂ। ਉਹ ਦਾਣੇਦਾਰ ਹੋਣਾ ਚਾਹੀਦਾ। ਕਹਿਣ ਤੋਂ ਭਾਵ ਬਰੀਕ ਕਰਵਾ ਲਓ ਅਤੇ ਜ਼ਿਆਦਾ ਉਹਦਾ ਪਾਊਡਰ ਨਹੀਂ ਹੋਣਾ ਚਾਹੀਦਾ। ਜਿਹੜਾ ਪਾਊਡਰ ਆ ਉਹ ਨਹੀਂ ਖਾਂਦੀਆਂ। ਜਿਹੜੀ ਆਪਣੀ ਬਾਜ਼ਾਰੂ ਫੀਡ ਹੁੰਦੀ ਆ, ਉਹ ਵੀ ਤੁਸੀਂ ਦੇਖਦੇ ਹੁੰਦੇ ਹੋ ਦਾਣੇਦਾਰ ਹੁੰਦੀ ਹੈਗੀ, ਬਿਲਕੁਲ ਉਹ ਪਾਊਡਰ ਨਹੀਂ ਹੁੰਦਾ। ਸੋ ਇਹ ਤੁਸੀਂ ਨੇ ਪਾਊਡਰ ਨਹੀਂ ਬਣਾਉਣਾ ਹੈਗਾ, ਬਿਲਕੁਲ ਛੋਟਾ ਛੋਟਾ ਕਰਾ ਲੈਣਾ। ਇਹ ਆਈਟਮਾਂ ਦੋਸਤੋ ਤੁਸੀਂ ਪਾ ਕੇ ਸਰਦੀਆਂ ਦੀ ਟੌਪ ਕੁਆਲਿਟੀ ਦੀ ਫੀਡ ਤਿਆਰ ਕਰ ਸਕਦੇ ਹੋਗੇ। ਇਹਦੇ 'ਚ ਸਾਰੇ ਵਿਟਾਮਿਨ, ਸਾਰੇ ਮਿਨਰਲ ਸਾਰੇ ਭਰਪੂਰ ਮਾਤਰਾ 'ਚ ਹੋ ਗਏ। ਜਿਸ ਤਰ੍ਹਾਂ ਆਪਾਂ ਸੋਇਆਬੀਨ ਦਾ ਚੂਰਾ ਕਿਹਾ, ਸੋਇਆਬੀਨ ਦੀਆਂ ਜਿਹੜੀਆਂ ਬੜੀਆਂ ਹੁੰਦੀਆਂ ਨੇ ਉਹ 'ਚ ਬਹੁਤ ਜ਼ਿਆਦਾ ਪ੍ਰੋਟੀਨ, ਕੈਲਸ਼ੀਅਮ ਵਗੈਰਾ ਹੁੰਦਾ ਗਾ। ਸੋ ਇਹਨਾਂ ਨੂੰ ਬਹੁਤ ਜ਼ਿਆਦਾ ਉਹ ਚੀਜ਼ ਲਾਭਦਾਇਕ ਹੁੰਦੀ ਆ। ਸੋ ਇਹ ਆਈਟਮਾਂ ਨੇ ਦੋਸਤੋ, ਤੁਸੀਂ ਆਈਟਮਾਂ ਨੋਟ ਕਰ ਲਓ। ਇਹ ਤੁਸੀਂ ਨੇ ਪਿਹਾ ਕੇ ਇਹਨਾਂ ਨੂੰ ਤੁਸੀਂ ਸਵੇਰੇ ਸ਼ਾਮ ਜਿਸ ਹਿਸਾਬ ਨਾਲ ਤੁਸੀਂ ਫੀਡ ਪਾਉਂਦੇ ਹੋਗੇ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਇਹਦੇ ਨਾਲ ਇੱਕ ਤਾਂ ਦੋਸਤੋ ਜਿਹੜੇ ਤੁਹਾਡੇ ਜਾਨਵਰ ਨੇ ਉਹ ਗਰੋਥ ਕਰਨਗੇ, ਉਹਨਾਂ 'ਤੇ ਸ਼ਾਈਨਿੰਗ ਆਊ, ਕਿਉਂਕਿ ਇਹ ਜਿਹੜਾ ਫੀਡ ਫਾਰਮੂਲਾ ਗਾ ਇਹ ਪ੍ਰੋਪਰ ਇਹਨਾਂ ਦੇ ਸਾਰੀ ਸਿਹਤ ਦਾ ਧਿਆਨ ਰੱਖ ਕੇ ਬਣਾਇਆ ਗਿਆ ਗਾ, ਉਸ ਹਿਸਾਬ ਨਾਲ ਬੈਲੈਂਸ ਫਾਰਮੂਲਾ ਗਾ। ਜੇ ਤੁਸੀਂ ਫਾਰਮੂਲਾ ਵਰਤ ਕੇ ਫੀਡ ਤਿਆਰ ਕਰਦੇ ਹੋ ਤਾਂ ਤੁਹਾਡੇ ਜਾਨਵਰ ਹਮੇਸ਼ਾ ਸਹੀ ਰਹਿਣਗੇ। ਤੇ ਜਿਹੜੀ ਤੁਹਾਡੀ ਮੁਰਗੀ ਹੈ, ਤੁਸੀਂ ਦੇਖਿਓ ਦਸ ਦਿਨਾਂ 'ਚ ਐਗ ਦੀ ਗਰੋਥ ਹੁੰਦੀ ਦੇਖਿਓ, ਕਹਿਣ ਤੋਂ ਭਾਵ ਡੇਲੀ ਤੁਹਾਡੀਆਂ ਮੁਰਗੀਆਂ ਆਂਡੇ ਦੇਣਗੀਆਂ। ਸੋ ਇਹ ਤੁਸੀਂ ਫੀਡ ਪਾ ਕੇ ਇਹਨਾਂ ਤੋਂ ਚੰਗੇ ਆਂਡੇ ਲੈ ਸਕਦੇ ਹੋ। ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਆਪਾਂ ਵੀਡੀਓ 'ਚ ਤੁਹਾਨੂੰ ਪ੍ਰੋਪਰ ਸਮਝਾਇਆ, ਕੱਲੀ ਕੱਲੀ ਡਿਟੇਲ 'ਚ ਪ੍ਰੋਪਰ ਸੌਖੇ ਸ਼ਬਦਾਂ 'ਚ ਤੁਹਾਨੂੰ ਸਮਝਾਇਆ ਗਾ, ਕਿਉਂਕਿ ਤੁਸੀਂ ਸਾਰੇ ਵੀਰ ਸਮਝ ਸਕੋ, ਤਾਂ ਜੋ ਸਮਝ ਸਕੋ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਦੋਸਤੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਯਾਰਾਂ ਦੋਸਤਾਂ 'ਚ, ਕਿਉਂਕਿ ਇਹ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਵੀਰ ਅਫੋਰਡ ਨਹੀਂ ਕਰ ਸਕਦੇ ਫੀਡ, ਪਰ ਉਹ ਜਾਨਵਰ ਰੱਖਣ ਦੇ ਸ਼ੌਕੀਨ ਨੇ। ਇਹ ਬਹੁਤ ਹੀ ਜ਼ਿਆਦਾ ਘੱਟ ਰੇਟ 'ਚ ਇਹ ਫੀਡ ਤਿਆਰ ਹੋ ਜੂਗੀ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਾਂਗੇ। ਜਿਹੜੇ ਜਿਹੜੇ ਟੌਪਿਕ ਤੇ ਤੁਹਾਨੂੰ ਲੋੜ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਟੌਪਿਕ ਤੇ ਵੀਡੀਓ ਵੀ ਬਣਵਾ ਸਕਦੇ ਹੋ ਤੇ ਕਮੈਂਟ ਕਰਕੇ ਆਪਣਾ ਆਪਣਾ ਏਰੀਆ ਦੋਸਤੋ ਜਰੂਰ ਦੱਸਿਆ ਕਰੋ, ਜਿਹੜੇ ਏਰੀਆ 'ਚ ਤੁਸੀਂ ਬਿਲੋਂਗ ਕਰਦੇ ਹੋਗੇ। ਸੋ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।